ਜਾਊਗਾ। ਜਿਹੜੇ ਹੋਰ ਭਰਾ ਨਾਲ ਆ ਰਹੇ ਹੈ, ਉਹ ਬਾਹਰਲੀ ਸਾਈਡ ਹੀ ਬੈਠਣਗੇ। ਇਹ ਹੱਥ ਬੰਨ੍ਹ ਕੇ ਬੇਨਤੀ ਹੈ।
ਹੈਲੋ।
ਰਾਣਾ ਬਲਾਚੌਰ ਜੀ, ਤੁਹਾਡਾ ਵੀ ਧੰਨਵਾਦ ਹੈ ਔਰ ਵੱਡੀ ਟੀਮ ਜਿਹੜੀ ਲੈ ਕੇ ਅੱਜ।
ਲੈ ਵੀ ਬਿੱਲਿਆ, ਇੱਕ ਖੁਸ਼ਖਬਰੀ ਹੋਰ ਹੈ। ਇਧਰ ਕਹਿਣ ਵਾਲਾ ਤੇਜੀ ਵਧੀਆ ਰੇਡਰ ਹੈ, ਮਾਲਵੇ ਦਾ ਚੋਟੀ ਦਾ ਰੇਡਰ ਹੈ। ਸਾਲ ਸਰੀ ਸੁਪਰਸਟਾਰ Kabaddi ਕਲੱਬ ਨੇ ਕਹਿੰਦੇ ਚੋਣ ਕਰ ਲਈ ਹੈ ਕਹਿਣ ਵਾਲੇ ਤੇਜੀ ਦੀ। ਇੱਕ ਵਾਰੀ ਤਾੜੀਆਂ ਮਾਰਦਾ ਜ਼ੋਰਦਾਰ ਦਰਸ਼ਕ ਵੀਰੋ, ਅੱਜ ਚੋਣ ਹੋ ਗਈ ਹੈ। ਲੈ ਵੀ ਤੇਜੀ, ਵਧਾਈਆਂ, ਬਹੁਤ ਬਹੁਤ ਧੰਨਵਾਦ ਹੈ।
ਲੈ ਵੀ ਦਿਲਸਾਦ, ਗੱਲ ਨਵਾਜੀਪੁਰੀਏ ਪੰਮੇ ਦੀ ਕੀਤੀ ਐ।
ਵਾਹ ਜੀ ਵਾਹ!
ਦਸ।
ਇਹਨੂੰ ਐ ਵੀ ਨਹੀਂ ਸੀ ਪਤਾ, ਇੰਨਾ ਫੱਕਰ ਬੰਦਾ, ਵੀ ਮੇਰੀ ਕਿਹੜੀ ਕਲੱਬ 'ਚ ਗੱਲ ਹੋ ਰਹੀ ਹੈ। ਕਹਿਣ ਵਾਲੇ ਤੇਜੀ ਦੇ ਤਾੜੀਆਂ ਮਾਰ ਦੋ। ਇਧਰ ਦੁਨੀਆ ਦਾ ਰੁਸਤਮ, ਜਿਹੜੇ ਜਿਹੜੇ ਜੱਗੂ ਨੂੰ ਪਿਆਰ ਕਰਦੇ ਆ, ਇੱਕ ਵਾਰੀ ਸਰ ਤੋਂ ਬਾਅਦ ਲੈ ਵੀ ਜੱਗੂ, ਤੇਰਾ ਵੀ ਅੱਜ ਮੈਨੂੰ ਲੱਗਦਾ ਹੈ, ਪਹਿਲੀ ਮੈਚ ਹੈ। ਸਾਈਂ ਦੀ ਕਿਰਪਾ ਰੱਖਣ ਸਾਰੇ ਖਿਡਾਰੀਆਂ ਤੇ।
ਹੈਲੋ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਤੋਂ।